ਦਰਸ਼ਕੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਤਲਵੰਡੀ ਸਾਬੋ ਆਏ ਹੋਏ ਸੀ। ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਉੱਪਰ ਆਏ ਹੋਏ ਸੀਗੇ ਤੇ ਬਾਪੂ ਜੀ ਕੋਲ ਬਹੁਤ ਘੈਂਟ ਘੈਂਟ ਟਰੈਕਟਰ ਆ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂ ਜੀ।
ਚਲੋ ਜੀ। ਤੇ ਬਾਪੂ ਜੀ, ਟਰੈਕਟਰਾਂ ਬਾਰੇ, ਆਪਣੇ ਕਿੰਨੇ ਕੁ ਟਰੈਕਟਰ ਹੈ ਜੀ ਇੱਥੇ?
ਆਪਣੇ ਟਰੈਕਟਰ ਤਾਂ ਹੈਗੇ ਜੀ ਇੱਥੇ 15 16 ਨਾ।
15 16 ਜੀ।
ਹਾਂ।
ਠੀਕ ਹੈ ਜੀ। ਤੇ ਬਾਪੂ ਜੀ, ਜਾਣਕਾਰੀ ਦਿਓ ਜੀ ਸੋਨਾਲੀਕਾ ਬਾਰੇ।
ਜਾਣਕਾਰ ਸੋਨਾਲੀਕਾ ਟਰੈਕਟਰ ਜੀ, ਓਰੀਜਨਲ ਟਰੈਕਟਰ ਹੈ, 19 ਮਾਡਲ ਹੈ।
ਜੀ ਜੀ।
ਤੇ ਰੁਪਈਏ ਦਾ ਰੁਪਈਆ ਰੰਗ ਹੈ ਇਹਦਾ।
ਨੰਬਰ ਬਾਰੇ ਦੱਸੋ ਜੀ। ਜੀ।
ਟਰੈਕਟਰ ਸੋਹਣਾ ਬਹੁਤ ਹੈ ਜੀ, ਇੱਕ ਹੱਥ ਚੱਲਿਆ ਹੈ।
ਜੀ।
ਤੇ ਟਰੈਕਟਰ ਦੀ
ਨੰਬਰ ਕਿੱਥੋਂ ਦਾ ਜੀ?
HR ਆ ਸਾਰੇ।
ਠੀਕ ਆ, ਹਰਿਆਣੇ ਦੇ ਨੰਬਰ ਆਏ ਕਹਿੰਦੇ।
ਹਰਿਆਣੇ ਦੇ ਨੰਬਰ ਆ ਗਏ।
ਠੀਕ ਹੈ ਜੀ।
ਹਰਿਆਣਾ ਨੰਬਰ ਆ ਸਾਰੇ।
ਹਰਿਆਣਾ ਦਾ ਨੰਬਰ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਪੂ ਜੀ, ਟਰੈਕਟਰ ਦੇ ਆਹ ਟਾਇਰਾਂ ਬਾਰੇ ਜਾਣਕਾਰੀ ਦਿਓ ਜੀ।
ਟਾਇਰ ਇਹ ਮਤਲਬ ਵੀ ਹੈਗੇ ਨੇ ਜੀ 90 ਪੈਸੇ।
90 ਪੈਸੇ ਟਾਇਰ ਆ, ਹਨਾ ਜੀ?
ਹਾਂ, 90 ਪੈਸੇ ਚਾਰੇ ਟਾਇਰ।
ਟਰੈਕਟਰ ਦੀ ਹਾਲਤ ਬਹੁਤ ਵਧੀਆ ਪਈ ਹੋਈ ਆ ਜੀ।
ਬਹੁਤ ਸੋਹਣਾ ਟਰੈਕਟਰ ਹੈ ਜੀ, ਨਾਲ ਦਾ ਸਾਰਾ ਕੁਝ।
ਤੇ ਕਾਗਜ਼ ਪੱਤਰ ਬਾਪੂ ਜੀ ਪੂਰੇ ਆ ਜੀ?
ਓਰੀਜਨਲ ਸਾਰੇ, ਓਰੀਜਨਲ A to Z।
ਠੀਕ ਹੈ ਜੀ। ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਦੇ ਆ ਅੰਦਰ ਬਾਹਰ ਤੋਂ ਤੇ ਬੈਕ ਸਾਈਡ ਤੋਂ ਦੇਖ ਲਓ। ਬਾਪੂ ਜੀ, ਕਿਤੇ ਕੋਈ ਕਲਮ ਵਗੈਰਾ ਲੱਗੀ ਹੋਵੇ ਤਾਂ ਜ਼ਰੂਰ ਦੱਸਿਓ ਜੀ।
ਨਾ ਨਾ ਨਾ, ਕਿਤੇ ਨਹੀਂ ਲੱਗੀ ਜੀ, ਸਾਰੇ ਟਰੈਕਟਰ ਇਹਦੇ ਨਾਲ ਆਪਣੇ।
ਜੀ।
ਕੋਈ ਟਰੈਕਟਰ ਤੇ ਆਪਣੇ ਕਲਮ ਨਹੀਂ ਲੱਗੀ ਹੁੰਦੀ।
ਠੀਕ ਹੈ ਜੀ।
ਸਾਰੇ ਟਰੈਕਟਰ ਇਹਦੇ ਨਾਲ ਆਪਣੇ।
ਜੀ। ਲੈ ਵੀ ਦਰਸ਼ਕੋ, ਉੱਪਰ ਤੋਂ ਲੈ ਕੇ ਥੱਲੇ ਤੱਕ ਆਪਾਂ ਤੁਹਾਨੂੰ ਬਰੀਕੀ ਨਾਲ ਦਿਖਾ ਦਿੰਨੇ ਆ ਤੇ ਮੇਨ ਮਰਗਾੜਾਂ ਵਗੈਰਾ ਦਾ ਹੁੰਦਾ। ਤੇ ਬਾਪੂ ਜੀ, ਇਹਦੇ ਚ ਮਾਨ ਤਾਨ ਦੱਸੋ ਜੀ।
ਹਾਂ, ਤੁਹਾਨੂੰ ਬਸ 5-4 ਹਜ਼ਾਰ ਰੁਪਇਆ ਕਰ ਦਾਂਗੇ ਜੀ ਇਹਦਾ, ਆਏ ਬੰਦੇ ਦਾ।
ਠੀਕ ਹੈ ਜੀ। ਠੀਕ ਹੈ ਜੀ।
ਜੇ ਤੁਹਾਡਾ ਕੋਈ ਮਤਲਬ ਵੀਡੀਓ ਦੇਖ ਕੇ ਆਊਗਾ ਤਾਂ ਆਪਾਂ 2000 ਰੁਪਇਆ ਹੋਰ ਕਰ ਦਿਆਂਗੇ।
ਮਤਲਬ ਕਿ 7000 ਤਾਈਂ ਤੁਸੀਂ।
7000 ਰੁਪਇਆ ਕਰ ਦਿਆਂਗੇ ਆਪਾਂ।
ਠੀਕ ਹੈ ਜੀ।
ਹਾਂ।
ਲੈ ਵੀ ਦਰਸ਼ਕੋ, ਹੁਣ ਇਧਰੋਂ ਦਿਖਾ ਦਿੰਨੇ ਆ ਤੁਹਾਨੂੰ। ਬਿਲਕੁਲ ਬਾਪੂ ਜੀ ਵਰਗਿਆਂ ਦੇ ਜਿਹੜੇ ਟਰੈਕਟਰ ਆ, ਉਹ ਵਧੀਆ ਹਾਲਤ ਦੇ ਵਿੱਚ ਪਏ ਹੋਏ ਆ। ਤੇ ਹੁਣ ਤੁਹਾਨੂੰ 911 ਦਿਖਾਉਣ ਲੱਗੇ ਆ। ਲਓ ਬਾਪੂ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
911 90 ਮਾਡਲ ਟਰੈਕਟਰ ਹੈ ਜੀ।
ਠੀਕ ਹੈ ਜੀ।
ਤੇ 90 ਪੈਸੇ ਟਾਇਰ ਇਹਦੇ ਚਾਰੇ।
ਜੀ।
ਤੇ ਬੈਟਰੀ ਨਵੀਂ ਹੈ, ਸੈਲਫ ਸਟਾਰਟ ਹੈ, ਇੰਜਨ ਦਾ ਕੰਮ ਹੋਇਆ ਹੈ।
ਜੀ।
ਤੇ ਸੈਲਫ ਆਪਣੇ ਪ੍ਰੈਸ਼ਰ ਦਾ ਹੁੱਕ ਕਰਾਇਆ ਹੋਇਆ ਹੈ।
ਠੀਕ ਹੈ ਜੀ।
ਓਰੀਜਨਲ ਹੈ ਸਾਰਾ A to Z।
ਜੀ।
ਕਿਤੇ ਕਲਮ ਨਹੀਂ ਲੱਗੀ।
ਜੀ ਜੀ।
ਤੇ ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਹੈ ਜੀ।
ਹਾਂ, ਪੰਜਾਬ ਨੰਬਰ ਹੈ।
ਜੀ।
ਤੇ ਟਰੈਕਟਰ 'ਚ ਕੋਈ ਤਸਾ ਨਹੀਂ ਜੀ।
ਜੀ।
ਤੇ ਲਿਖਿਆ ਦਾ
ਤੇ ਬਾਪੂ ਜੀ, ਕਿੰਨਾ ਪੈਸਾ ਮੰਗਦੇ ਹੋ, ਕਿੰਨੀ ਉਹਦੇ ਵਿੱਚੋਂ ਜੀ।
210। ਇਹਦਾ 210 ਲਿਖਿਆ ਜੀ। ਤੇ ਆਪਾਂ 2 2 2 5 5 ਤੱਕ ਦਾ 5 ਦਾ ਦੇ ਦੇਂਗੇ ਜੀ।
ਮਤਲਬ ਕਿ 2 10 5000 ਰੁਪਇਆ ਤੁਸੀਂ ਛੋਟ ਕਹਿੰਦੇ ਹੋ।
ਛੋਟ ਕਰ ਦੇਂਗੇ, ਹਾਂ।
ਠੀਕ ਹੈ ਜੀ।
ਟਰੈਕਟਰ ਪ੍ਰੈਸ਼ਰ ਤੇ ਹੈ ਜੀ, ਸਾਰਾ ਟਰੈਕਟਰ ਇਹਦੇ ਨਾਲ ਹੈ।
ਜੀ ਜੀ। ਤੇ ਬਾਪੂ ਜੀ, ਕਾਗਜ਼ ਪੱਤਰਾਂ ਬਾਰੇ ਜਾਣਕਾਰੀ ਦਿਓ ਜੀ। ਕਾਗਜ਼ ਪੱਤਰ ਜਮਾ ਠੀਕ ਠਾਕ ਨੇ ਜੀ?
ਕਾਗਜ਼ ਪੱਤਰ ਜਮਾ ਇਹਦੇ ਨਾਲ। ਸਾਰੇ ਟਰੈਕਟਰ ਇਹਦੇ ਨਾਲ, ਟਰੈਕਟਰ ਕਾਗਜ਼।
ਓਕੇ ਹੈ ਜੀ। ਜੀ। ਤੇ ਲੋਨ ਦੀ ਸੁਵਿਧਾ, ਜਿਹੜੇ ਟਰੈਕਟਰ ਪਹਿਲਾਂ ਵਾਲੇ, ਚੱਲ ਇਹਦੇ ਤੇ ਤਾਂ ਨਹੀਂ ਲੋਨ ਹੋਣਾ, ਉਹਨਾਂ ਦੇ ਸਾਰੇ ਤੋਂ ਹੋ ਜਾਊਗਾ ਜੀ।
ਹਾਂ, ਉਹਦੇ ਤੇ ਹੋ ਜਾਊਗਾ ਲੋਨ, ਕਰਾ ਕਰਾ ਦੇਂਗੇ, ਕਰਾ ਦੇਂਗੇ ਜੀ।
ਠੀਕ ਹੈ ਜੀ।
ਕਰਾ ਦੇਂਗੇ ਲੋਨ।
ਜੀ ਜੀ।
ਲੋਨ ਕਰਾ ਦੇਂਗੇ ਜੀ ਆਪਾਂ। ਟਰੈਕਟਰ ਦੀ ਕੋਈ ਕੋਈ ਤਸਾ ਨਹੀਂ, ਸਾਰੇ ਓਰੀਜਨਲ ਹੈ ਜੀ।
ਲੈ ਵੀ ਦਰਸ਼ਕੋ, ਚੰਗੀ ਤਰ੍ਹਾਂ ਮਰਗਾੜ ਵਗੈਰਾ ਤੁਸੀਂ ਦੇਖ ਲਓ। ਜਿਵੇਂ ਦਾ ਘਰੇ ਖੜਾ ਸੀਗਾ ਬਾਪੂ, ਉਵੇਂ ਹੀ ਲੈ ਆਇਆ ਹੈ। ਕੋਈ ਇਹਦੇ ਵਿੱਚ ਕੋਈ ਪਾਲਸ਼ ਨਹੀਂ ਮਾਰੀ, ਕੋਈ ਧੋਤਾ ਨਹੀਂ ਹੈਗਾ, ਕੋਈ ਕੁਛ ਨਹੀਂ ਕੀਤਾ ਤੇ ਬਾਪੂ ਉਸੇ ਹਾਲਤ ਦੇ ਵਿੱਚ ਹੀ ਲੈ ਆਇਆ।
ਧੋਤਾ ਧਾਤਾ ਵੀ ਨਹੀਂ ਇਹਦੇ, ਕੁਝ ਨਹੀਂ ਕਰਿਆ।
ਕੋਈ ਟਰੈਕਟਰ ਨੂੰ ਬਾਪੂ ਕਹਿੰਦਾ ਕਲਮ ਨਹੀਂ ਲੱਗੀ ਹੋਈ।
ਠੀਕ ਹੈ ਜੀ। ਤੇ ਜਿਹੜੀ ਸ਼ੀਟ ਵਗੈਰਾ ਸਾਰਾ ਕੁਝ ਵਧੀਆ ਹਾਲਤ ਦੇ ਵਿੱਚ ਪਿਆ ਹੋਇਆ ਜੀ।
ਸਾਰਾ ਕੁਝ ਓਰੀਜਨਲ ਹੈ ਜੀ,
ਬਾਪੂ ਜੀ, ਕੋਈ ਕਮੀ ਪੇਸ਼ੀ ਹੋਈ ਤਾਂ ਪੱਕਾ ਦੱਸਿਓ, ਠੀਕ ਹੈ ਜੀ।
ਸਾਰਾ ਕੁਝ ਓਰੀਜਨਲ, ਡੰਡਾ ਫੱਟੀ ਨਾਲ ਹੈ, ਡੰਡਾ ਫੱਟੀ ਨਾਲ ਹੈ ਜੀ, ਓਰੀਜਨਲ ਟਰੈਕਟਰ ਹੈ।
ਜੀ ਜੀ, ਸਾਰੀ ਅਸੈਸਰੀ ਨਾਲ ਦਿਓਗੇ ਹੈਂ?
ਨਾਲ ਆ ਲਾਈਟਾਂ ਭਾਪ ਲਵਾਈਆਂ 1500 ਦੀਆਂ।
ਠੀਕ ਹੈ ਜੀ। ਜੀ
ਸਾਰੇ ਬੰਦੇ ਕਹਿੰਦੇ ਵੀ ਲਾਈਟਾਂ ਵੀ ਲਾ ਲਓ, ਐਂ ਕਰ ਲਓ। ਮੈਂ ਕਿਹਾ ਜੀ ਅਸੀਂ ਲਾਉਣੀ ਕੁਝ ਵੀ ਨਹੀਂ, ਨਟ ਵੀ ਨਹੀਂ ਲਾਉਣਾ ਇਹਦੇ ਨਾਲ।
ਜੀ ਜੀ, ਠੀਕ ਹੈ ਜੀ।
ਹਾਂ
ਤੇ ਆ ਜਾਓ ਬਾਪੂ ਜੀ ਫਿਰ ਇੱਧਰ, ਹੁਣ ਇਹਦੀ ਜਾਣਕਾਰੀ ਦਿਓ ਜੀ, ਕਿਹੜਾ ਮਾਡਲ ਆ?
ਚਲੋ, ਇਹ ਟਰੈਕਟਰ ਹੈਗਾ ਜੀ 15 ਮਾਡਲ,
ਠੀਕ ਹੈ ਜੀ। ਤੇ ਕਿੰਨੀ ਬਾਪੂ ਜੀ ਡਿਮਾਂਡ ਹੈ ਜੀ?
ਇਹਦੀ 5 455।
ਜੀ, ਤੇ ਨੰਬਰ ਹਰਿਆਣੇ ਦਾ ਹੀ ਹੈ ਜੀ?
ਹਾਂ, ਸਾਰਾ ਹਰਿਆਣੇ ਦੇ, ਇਹਦੇ ਸਾਰੇ ਹਰਿਆਣੇ ਦੇ ਨੇ
ਠੀਕ ਹੈ ਜੀ। ਲੈ ਵੀ ਦਰਸ਼ਕੋ, ਚੰਗੀ ਤਰ੍ਹਾਂ ਟਰੈਕਟਰ ਦੀ ਜਿਹੜੀ ਹਾਲਤ ਆ ਉਹ ਤੁਸੀਂ ਦੇਖ ਸਕਦੇ ਹੋ ਜੀ।
ਟਰੈਕਟਰ ਸਾਰਾ।
ਬਾਪੂ ਜੀ ਨਾਲ ਹੀ ਆ ਜਾਓ ਜੀ।
ਆ ਗਏ ਜੀ, ਆ ਗਏ।
ਲੈ ਵੀ ਮਰਗਾੜ ਵਗੈਰਾ ਵਿੱਚੋਂ ਦੇਖ ਲਓ, ਉੱਤੋਂ ਦਾ ਤੁਹਾਨੂੰ ਦਿਖਾਈ ਦੇਣੇ ਆ।
ਸਾਰਾ ਟਰੈਕਟਰ ਇਹਦੇ ਨਾਲ ਹੈ ਜੀ।
ਤੇ
ਕਲਮ ਕਿਤੇ ਨਹੀਂ ਲੱਗੀ, ਸਾਰੇ ਟਰੈਕਟਰਾਂ ਦੇ ਕਿਤੇ ਕਲਮ ਨਹੀਂ ਲੱਗੀ, ਓਰੀਜਨਲ ਟਰੈਕਟਰ ਆ ਸਾਰੇ,
ਜੀ ਜੀ ਜੀ। ਤੇ ਬਾਪੂ ਜੀ, ਆਹ ਜਿਹੜਾ ਡੰਡਾ ਫੱਟੀ ਸਾਰਾ ਕੁਝ ਨਾਲ ਦਿਓਗੇ ਜੀ?
ਸਾਰਾ ਕੁਝ ਨਾਲ, ਨਾਲ ਡੰਡਾ ਫੱਟੀ, ਸਾਰਾ ਕੁਝ ਓਕੇ।
ਕਾਗਜ਼ ਪੱਤਰ ਓਕੇ ਜੀ? ਠੀਕ ਹੈ ਜੀ। ਲੈ ਵੀ ਦਰਸ਼ਕੋ, ਆਪਦੇ ਗਰਾਊਂਡ ਲੈਵਲ ਤੇ, ਹਾਂਜੀ, ਲੋਨ ਵੀ ਹੋ ਜਾਊਗਾ ਜੀ।
ਲੋਨ ਵੀ ਹੋ ਜੂ ਤੇ ਲੋਨ ਕਰਾਉਣਾ ਜੀ ਨੇ, ਲੋਨ ਵੀ ਹੋ ਜਾਊਗਾ, ਲੋਨ ਵੀ ਹੋ ਜਾਊਗਾ।
ਲੈ ਵੀ ਦਰਸ਼ਕੋ, ਆਪਾਂ ਵਰਬਲੀ ਪੁੱਛ ਲੈਂਦੇ ਆ, ਬਾਕੀ ਗਰਾਊਂਡ ਲੈਵਲ ਤੇ ਚੈੱਕ ਕਰਨ ਦੀ ਜਵਾਬਦਾਰੀ ਉਹ ਤੁਹਾਡੀ ਆ। ਚੰਗੀ ਤਰ੍ਹਾਂ ਚੈੱਕ ਕਰ ਲੈਣਾ, ਜੇ ਤਾਂ ਆਪ ਨੂੰ ਨੌਲੇਜ ਹੈਗੀ ਆ ਤਾਂ ਤਾਂ ਵੈਲ ਡਨ ਆ, ਨਹੀਂ ਨਾਲ ਮਿਸਤਰੀ ਨੂੰ ਨਾ ਜਾਂ ਕਿਸੇ ਨੌਲੇਜ ਵਾਲੇ ਬੰਦੇ ਨੂੰ ਲੈ ਆਉਣਾ। ਜਿਹੜੀ ਉੱਪਰ ਵਾਲੀ ਹਾਲਤ ਆਪਾਂ ਤੁਹਾਨੂੰ ਦਿਖਾਈ ਜਾਂਦੇ ਆ, ਬਿਲਕੁਲ ਵਧੀਆ ਹਾਲਤ ਦੇ ਵਿੱਚ ਪਿਆ ਹੋਇਆ ਟਰੈਕਟਰ।
ਆਹ ਗੱਦੀਆਂ ਵੀ ਨਾਲ ਦੀਆਂ ਓਰੀਜਨਲ ਗੱਦੀਆਂ ਨਾਲ ਦੀਆਂ ਟਰੈਕਟਰ ਦੇ, ਮਗਰਾਣਾ ਵਾਲੀਆਂ ਗੱਦੀਆਂ ਨਾਲ ਦੀਆਂ ਓਰੀਜਨਲ।
ਕਿਵੇਂ ਜੀ? ਅੱਛਾ, ਨਾਲ ਦੀਆਂ ਜੀ, ਹਾਂ ਠੀਕ ਹੈ ਜੀ।
ਹਾਂ,
ਓਕੇ ਬਾਪੂ ਜੀ।
ਲਾਈਟਾਂ ਲੂਟਾਂ ਸਾਰੀਆਂ, ਬੈਕ ਬੱਤੀਆਂ ਸਾਰੀਆਂ ਓਰੀਜਨਲ ਨਾਲ ਦੀਆਂ,
ਜੀ ਜੀ ਜੀ, ਬਿਲਕੁਲ। ਆ ਗੁੱਲੀਆਂ ਵਗੈਰਾ ਤੁਸੀਂ ਆ ਪਿਛਲੀ ਆਹ ਚੈੱਕ ਕਰ ਸਕਦੇ ਹੋ, ਕਿਤੇ ਕੋਈ ਘਾਸਾ ਨਹੀਂ ਪਿਆ।
ਸਾਰਾ ਕੁਝ ਨਾਲ।
ਇਥੋਂ ਇਹ ਪਤਾ ਲੱਗਦਾ ਵੀ ਜਿਹੜਾ ਟਰੈਕਟਰ ਹੈ ਘਰੇਲੂ ਬਾਣ ਦੇ ਵਿੱਚ ਹੀ ਚੱਲਿਆ ਹੋਇਆ, ਘਰੇਲੂ ਚੱਲਿਆ ਹੋਇਆ ਹੈਗਾ, ਠੀਕ ਹੈ ਨਾ।
ਬੰਦੇ ਆਪਦੇ ਘਰੇਲੂ ਚੱਲਿਆ।
ਇਹ ਟਰੈਕਟਰ ਕਿਹੜੇ ਨਾਂ ਜੀ?
ਪਹਿਲੇ ਨਾਂ ਹੈ ਜੀ, ਪਹਿਲੇ ਨਾਂ।
ਪਹਿਲੇ ਨਾਂ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ 4 ਨੰਬਰ ਦਾ ਟਰੈਕਟਰ ਦਿਖਾਉਣ ਲੱਗੇ ਹਾਂ। ਲੈ ਵੀ ਦਰਸ਼ਕੋ, ਜੌਨ ਡੀਅਰ
18 ਮਾਡਲ,
18 ਮਾਡਲ ਜੀ। ਤੇ ਬਾਪੂ ਜੀ ਕਿੰਨੀ ਡਿਮਾਂਡ ਹੈ ਜੀ?
ਇਹਦੀ 635,
635 ਜੀ। ਤੇ ਮਾਨਤਾਨ ਕਿੰਨਾ ਕਰੋਗੇ ਜੀ?
ਬਸ ਇਹ ਤੇ 5-4 ਹਜ਼ਾਰ ਕਰ ਦਾਂਗੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂ,
ਹਾਲਤ ਬਿਲਕੁਲ ਵਧੀਆ ਪਈ ਹੋਈ ਆ, ਸੋਹਣੀ ਕੰਡੀਸ਼ਨ ਦਾ ਟਰੈਕਟਰ ਆ।
ਟਰੈਕਟਰ ਦੀ ਕੋਈ ਤਸਾ ਨਹੀਂ ਜੀ,
ਲੈ ਵੀ ਆਪਾਂ ਬਰੀਕੀ ਨਾਲ ਤੁਹਾਨੂੰ ਦਿਖਾਈ ਜਾਂਦੇ ਆ, ਚੰਗੀ ਤਰ੍ਹਾਂ ਚੈੱਕ ਕਰੋ ਬਾਪੂ ਜੀ। ਗੇਅਰ ਦੀ ਤੇ ਇੰਜਨ ਦੀ ਟਿਪ ਟੌਪ ਆ ਜੀ।
ਸਾਰਾ ਕੁਝ ਏ ਟੂ ਜ਼ੈਡ। ਨਵੇਂ ਟਰੈਕਟਰ ਹੈ ਇਹਦਾ, ਨਵਾਂ ਟਰੈਕਟਰ ਹੈ, 18 ਮਾਡਲ ਟਰੈਕਟਰ ਹੈ, ਨਵਾਂ ਪਿਆ ਜਮਾ A to Z, ਕੋਈ ਤਸਾ ਨਹੀਂ ਇਹਦੇ ਚ।
ਜੀ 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 ਜੀ, ਠੀਕ ਹੈ ਜੀ। ਲੈ ਵੀ ਆ ਬੈਕ ਸਾਈਡ ਤੋਂ ਦੇਖ ਲਓ,
ਪਹਿਲੇ ਹੱਥ ਹੀ ਚੱਲਿਆ,
ਕਿਤੇ ਕੋਈ ਕਮੀ ਪੇਸ਼ੀ
ਪਹਿਲੇ ਨਾ ਟਰੈਕਟਰ, ਪਹਿਲੇ ਹੱਥ ਹੀ ਚੱਲਿਆ।
ਪਹਿਲੇ ਨਾ ਪਏ, ਇੱਕੋ ਹੱਥ ਚੱਲਿਆ ਜੀ। ਠੀਕ ਹੈ ਜੀ। ਲੈ ਵੀ ਟਰੈਕਟਰ ਦੇ ਟਾਇਰ ਤੁਸੀਂ ਦੇਖ ਸਕਦੇ ਹੋ, ਹਜੇ ਬੰਬਲ ਵੀ ਨਹੀਂ ਲਹੇ ਹੋਏ। ਆਹ ਦੇਖੋ, ਹਾਂ ਬਿਲਕੁਲ ਨਵੇਂ ਟਾਇਰ ਆ, ਜਮਾਂ ਨਵਾਂ ਲੁੱਕ ਟਰੈਕਟਰ ਪਿਆ ਹੋਇਆ ਜੌਨ ਡੀਅਰ।
ਨਵੇਂ ਟਾਇਰ ਹੈ ਚਾਰੇ।
ਜੇ ਕਿਸੇ ਭੈਣ ਭਾਈ ਨੂੰ ਚਾਹੀਦਾ ਹੋਇਆ, ਬਾਪੂ ਵਰਗਾਂ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦੇ ਦਾਂਗੇ, ਤੁਸੀਂ ਕਾਲ ਕਰ ਸਕਦੇ ਹੋ।
ਚਾਰੋਂ ਤਰਫ ਤੋਂ ਜਿੰਨੇ ਵੀ ਟਰੈਕਟਰ ਹੈਗੇ ਆ ਆਪਾਂ ਤੁਹਾਨੂੰ ਦਿਖਾਤੇ ਆ। ਹੁਣ ਜੀ 855 ਸਵਰਾਜ। ਹਾਂਜੀ ਬਾਪੂ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਹੈਗਾ 13 ਮਾਡਲ ਜੀ।
ਠੀਕ ਹੈ ਜੀ।
475।
475 ਜੀ।
ਹਾਂ।
ਤੇ ਮਾਨ ਤਾਨ ਕਿੰਨਾ ਕਰੋਗੇ ਜੀ?
ਮਾਨ ਤਾਂ ਨਹੀਂ ਤੋਂ 10,000 ਰੁਪਇਆ ਕਰ ਦਿਆਂਗੇ।
10,000 ਰੁਪਇਆ ਸਵਰਾਜ ਦੇ ਵਿੱਚੋਂ।
ਹਾਂ ਹਾਂ, ਤੁਹਾਡਾ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਸਾਡੇ ਕੋਲ।
ਠੀਕ ਹੈ ਜੀ।
ਹਾਂ।
ਠੀਕ ਹੈ ਬਾਪੂ ਜੀ। ਬਾਪੂ ਜੀ, ਟਾਇਰ ਕਿੰਨੇ ਪਰਸੈਂਟ ਪਏ ਆ ਜੀ?
ਟਾਇਰ ਇਹਦੇ ਪੈਣ ਜੀ 70 ਪੈਸੇ।
ਠੀਕ ਹੈ ਜੀ, 70 ਪੈਸੇ। ਤੇ ਮੂਹਰਲੇ ਥੋੜੇ ਘੱਟ ਲੱਗ ਰਹੇ ਆ ਜੀ।
ਹਾਂ, ਚਾਰੇ ਟਾਇਰ ਮੂਹਰੇ ਚਲ 50 ਪੈਸੇ ਲਾ ਲਓ।
50 ਪੈਸੇ ਆ ਹਨਾ ਜੀ? ਹਾਂ। ਤੇ ਬਾਪੂ ਜੀ, ਕਿਤੇ ਕੋਈ ਕਲਮ ਵਗੈਰਾ ਤਾਂ ਨਹੀਂ ਲੱਗੀ ਜੀ?
ਨਾ ਨਾ ਨਾ, ਕਿਤੇ ਲੱਗੀ ਓਰੀਜਨਲ ਟਰੈਕਟਰ ਆ ਸਾਰਾ।
ਜੀ ਜੀ। ਲੈ ਵੀ ਦਰਸ਼ਕੋ, ਇੰਜਣ ਵਗੈਰਾ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੇ ਆ।
ਹਾਂ।
ਬਿਲਕੁਲ ਸੋਹਣੀ ਹਾਲਤ ਦੇ ਵਿੱਚ ਪਿਆ ਹੋਇਆ ਟਰੈਕਟਰ ਆ। ਲਓ ਜੀ, ਮਰਗਾੜ ਵਗੈਰਾ ਚੰਗੀ ਕੰਡੀਸ਼ਨ ਦੇ ਵਿੱਚ ਪਏ ਹੋਏ ਆ। ਹੁਣ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ। ਬਾਪੂ ਜੀ, ਕਿਹੜੇ ਓਨਰ ਹੈ ਜੀ ਇਹ, ਕਿਹੜੇ ਨਾਂ ਜੀ ਇਹ?
ਇਹ ਪਹਿਲੇ ਨਾਂ ਹੈ ਜੀ ਸਾਰੇ।
ਪਹਿਲੇ ਨਾਂ ਜੀ। ਠੀਕ ਹੈ ਜੀ। ਅਸੈਸਰੀ ਵਗੈਰਾ ਸਾਰਾ ਕੁਝ ਨਾਲ ਆ, ਡੰਡਾ ਫੱਟੀ ਜੀ?
ਸਾਰਾ ਕੁਝ ਨਾਲ ਹੈ, ਨਾਲ ਸਾਰਾ ਕੁਝ ਨਾਲ ਹੈ ਜੀ।
ਠੀਕ ਹੈ ਜੀ।
ਸੀਟ ਵੀ ਨਾਲ ਦੀ ਹੈ, ਸਾਰੇ ਕੁਝ ਨਾਲ ਦਾ ਟਰੈਕਟਰ ਦੇ।
ਜੀ ਜੀ ਜੀ।
ਕੰਪਨੀ ਦੀ ਸੀਟ ਆ ਨਾਲ ਦੀ।
ਠੀਕ ਹੈ ਜੀ। ਤੇ ਕਾਗਜ਼ ਪੱਤਰ ਓਕੇ ਹੈ ਜੀ?
ਸਾਰਾ ਕੁਝ ਓਕੇ।
ਓਕੇ ਜੀ। ਲਓ ਜੀ, ਹੁਣ ਜੌਂਡੀਅਰ ਆ ਗਿਆ। ਬਾਪੂ ਜੀ, ਕਿਹੜਾ ਮਾਡਲ ਹੈ ਜੀ, ਕਿੱਥੋਂ ਦਾ ਨੰਬਰ ਆ?
ਇਹ ਹੈਗਾ ਜੀ 23 ਮਾਡਲ।
ਜੀ।
885।
885 ਜੀ। ਨਹੀਂ, 785 ਜੀ।
785।
ਹਾਂ, 785 ਰੇਟ ਹੈ ਇਹਦਾ ਜੀ।
785। ਮੈਂ ਇੱਧਰ ਝਾਕ ਲਿਆ 8 ਗਿਆ।
ਹਾਂਜੀ ਹਾਂਜੀ।
785।
ਜੀ। ਤੇ ਬਾਪੂ ਜੀ, ਕਿੰਨਾ ਇਹਦੇ ਚ ਮਾਨ ਤਾਨ ਕਿੰਨਾ ਕਰੋਗੇ ਜੀ? ਨਵਾਂ ਟਰੈਕਟਰ ਪਿਆ ਹੋਇਆ।
ਇਹ ਜੇ ਕਰ ਦਿਆਂਗੇ 10,000 ਰੁਪਿਆ ਜੀ।
10,000 ਰੁਪਿਆ ਜੀ।
ਤੁਹਾਡੀ ਜਿਹੜਾ ਵੀਡੀਓ ਦੇਖ ਕੇ ਆਊਗਾ।
ਠੀਕ ਹੈ ਜੀ। ਲੈ ਵੀ ਟਾਇਰ ਵਗੈਰਾ, ਇੰਜਣ ਸਾਰਾ ਕੁਝ ਤੁਹਾਨੂੰ।
ਇਹਦਾ ਟਰੈਕਟਰ ਪਿਆ ਓਰੀਜਨਲ ਹੈ ਜੀ, ਕਿਤੇ ਕਰਮ ਨਹੀਂ ਲੱਗੀ ਇਹਦੇ ਤੇ।
ਜੀ।
ਇਹਦਾ ਪਹਿਲੇ ਹੱਥ ਨਾ ਹੈ ਬੰਦੇ ਦੇ, ਸੀਟਾਂ ਦੇ ਕਵਰ ਕੋਵਰ ਸਾਰਾ ਨਾਲ ਹੈ।
ਜੀ ਜੀ ਜੀ।
ਸੀਟਾਂ ਦੇ ਕਵਰ ਵੀ ਨਾਲ ਦੇ ਨੇ।
ਜੀ ਜੀ। ਲੈ ਵੀ ਚੰਗੀ ਹਾਲਤ ਦੇ ਵਿੱਚ ਆ, ਸਾਰਾ ਬਰੀਕੀ ਨਾਲ ਦਿਖਾਈ ਜਾਂਦੇ ਆ।
ਛਤਰੀ ਛੁਤਰੀ ਨਾਲ ਸਾਰਾ ਕੁਝ ਓਰੀਜਨਲ ਹੈ।
ਜੀ। ਲਓ ਜੀ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਹੋਇਆ ਟਰੈਕਟਰ ਆ। ਬਾਪੂ ਜੀ, ਟਾਇਰ ਕਿੰਨੇ ਪਰਸੈਂਟ ਹੈ ਜੀ?
ਟਾਇਰ ਤਾਂ ਸਮਝ ਲੈ ਰੁਪਈਏ ਹੀ ਪਿਆ ਜੀ।
ਹਨਾ ਜੀ ਸਾਰਾ। ਲਓ ਜੀ, ਹੁਣ ਬਾਪੂ ਜੀ ਲਓ ਵੀ ਕਸਟਮਰ ਉੱਤੇ ਘੁੰਮੀ ਜਾਂਦੇ ਆ ਵੀ ਜਿਹੜੇ ਵੀ ਵੀਰ ਨੇ ਲੈਣਾ ਤਾਂ ਜਲਦੀ ਜਲਦੀ ਹਾਂ ਕਾਲ ਕਰ ਲਓ ਜੀ।
ਲੈ ਲਓ, ਕਰ ਲਓ ਗੱਲ ਅੱਜ। 18 ਮਾਡਲ ਟਰੈਕਟਰ ਹੈ ਜੀ। 520।
520 ਜੀ। ਜੀ। ਤੇ ਬਾਪੂ ਜੀ, ਕਿੰਨੀ ਇਹਦੇ ਵਿੱਚੋਂ ਛੋਟ ਵਗੈਰਾ ਦੇਵੋਗੇ ਜੀ?
18 ਮਾਡਲ। ਇਹ ਜੋ ਕਰ ਲਾਂਗੇ 5-7 ਹਜ਼ਾਰ ਰੁਪਈਆ, 7,000 ਰੁਪਈਆ ਕਰ ਦਾਂਗੇ।
7,000 ਰੁਪਇਆ ਜੀ। ਠੀਕ ਹੈ ਜੀ।
ਤੇ ਬਾਪੂ ਜੀ, ਇਹ ਵੀ ਹਰਿਆਣਾ ਨੰਬਰ ਹੈ ਜੀ?
ਹਰਿਆਣਾ ਨੰਬਰ ਜੀ, ਹਰਿਆਣਾ।
ਹਰਿਆਣਾ ਨੰਬਰ ਜੀ।
ਰੁਪਈਏ ਦਾ ਰੁਪਈਆ
ਜੀ,
ਟਰੈਕਟਰ।
ਬਿਲਕੁਲ ਸੋਹਣੀ ਹਾਲਤ ਦੇ ਵਿੱਚ ਪਿਆ ਜੀ।
ਹਾਂ, 90 ਪੈਸੇ ਟਾਇਰ।
ਜੀ, ਕਿਤੇ ਕੋਈ ਕਲਮ ਵਗੈਰਾ ਲੱਗੀ ਹੋਵੇ?
ਨਾ ਨਾ, ਕਿਤੇ ਕੰਮ ਨਹੀਂ ਲੱਗੀ, ਸੀਟ ਕਵਰ ਸਾਰਾ ਨਾਲ।
ਠੀਕ ਹੈ ਜੀ। ਟਾਇਰ ਕਿੰਨੇ ਪੈਸੇ ਹੈ ਜੀ?
90 ਪੈਸੇ।
90 ਪੈਸੇ ਹੈ ਨਾ ਜੀ, 90 ਪੈਸੇ ਟਾਇਰ ਪਏ ਹੋਏ ਆ, ਬਿਲਕੁਲ ਚੰਗੀ ਹਾਲਤ ਦੇ ਵਿੱਚ ਆ। ਲੈ ਵੀ ਆਪਾਂ ਕੋਸ਼ਿਸ਼ ਕਰਦੇ ਆ ਵੀ ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾ ਦਈਏ। ਲੈ ਵੀ ਆਹ ਬੈਕ ਸਾਈਡ ਤੋਂ ਆ, ਚੰਗੀ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਜੀ। ਬਾਪੂ ਜੀ, ਹੁਣ ਆਹ ਫਾਰਮ ਟਰੈਕ 60 ਦਾ ਦੱਸੋ ਜੀ।
ਇਹ ਵੀ ਓਰੀਜਨਲ ਟਰੈਕਟਰ ਹੈ ਜੀ ਸਾਰਾ, ਓਰੀਜਨਲ ਟਰੈਕਟਰ, ਹਰਿਆਣਾ ਨੰਬਰ।
ਜੀ ਜੀ। ਤੇ ਕਿਹੜਾ ਮਾਡਲ ਹੈ ਜੀ ਇਹ?
ਇਹ 18 565
2018 ਜੀ, 565 ਜੀ।
565
ਠੀਕ ਹੈ ਜੀ। ਕਿੰਨਾ ਮਾਨਤਾਨ ਕਰੋਗੇ?
ਹਜ਼ਾਰ ਕਰ ਦਾਂਗੇ ਜੀ।
15,000 ਜੀ।
ਹਾਂ,
ਠੀਕ ਹੈ ਜੀ। ਲੈ ਵੀ ਦਰਸ਼ਕੋ, ਟਾਇਰ ਦੇਖ ਸਕਦੇ ਹੋ। ਬਾਪੂ ਜੀ, ਟਾਇਰਾਂ ਬਾਰੇ ਜਾਣਕਾਰੀ।
ਟਾਇਰ 90 ਪੈਸੇ ਜੀ,
90 ਪੈਸੇ ਟਾਇਰ ਪਏ ਹੋਏ ਆ। ਹਾਂ, ਬਿਲਕੁਲ ਬਿਲਕੁਲ ਨਵਾਂ ਟਰੈਕਟਰ ਪਿਆ ਹੋਇਆ, ਜਮਾ ਨਵਾਂ ਲੋਕਾਂ ਜੀ।
ਨਵੇਂ ਜੀ ਪੈਂਦੇ 90 95 ਪੈਸੇ ਟਾਇਰ। ਸੀਟ ਨਾਲ ਦੀ ਹੈ ਟਰੈਕਟਰ ਦੀ, ਓਰੀਜਨਲ ਸੀਟ ਨਾਲ ਦੀ, ਏਜੰਸੀ ਵਾਲੀ,
ਜੀ ਜੀ। ਸਾਰਾ ਕੁਝ ਚੰਗੀ ਤਰ੍ਹਾਂ ਤੁਸੀਂ ਦੇਖ ਲਓ ਵੀ ਸ਼ੀਟ ਵਗੈਰਾ ਬਾਪੂ ਜੀ ਕਹਿੰਦੇ ਸਾਰਾ ਕੁਝ ਨਾਲ ਦਾ ਹੈਗਾ, ਚੌਂਕੀ ਜਾਂਦਾ ਟਰੈਕਟਰ।
ਓਰੀਜਨਲ ਏਜੰਸੀ ਵਾਲੀ। 1500 ਘੰਟੇ ਚੱਲਿਆ ਜੀ।
1500 ਘੰਟਾ ਜੀ।
ਹਾਂ, 1500 ਘੰਟੇ ਚੱਲਿਆ।
ਠੀਕ ਹੈ ਜੀ। ਜੀ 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 ਜੀ
ਲੈਂਕਾ ਦੇਖੋ ਜੀ ਮਗਰ ਹੋ ਕੇ, ਇਹ ਤਾਂ ਬੜਾ ਚੱਲਿਆ ਘੱਟ ਪਹਿਲੇ ਬੰਦੇ ਕੋਲੇ ਸੀਗਾ।
ਜੀ
ਆ ਸਟਿੱਕਰ ਦੇਖੋ ਜੀ, ਇਹਦੇ ਏਜੰਸੀ ਵਾਲੇ ਸਟਿੱਕਰ ਹੈ ਨਾਲ ਦੇ, ਉਧਰ ਲਾਓ ਸਟਿੱਕਰ ਨਾਲ ਦੇ ਏਜੰਸੀ ਵਾਲੇ।
ਜੀ ਜੀ, ਬਿਲਕੁਲ ਜੀ। ਪਹਿਲੇ ਓਨਰ ਹੀ ਹੈ ਜੀ?
ਪਹਿਲੇ ਨੰਬਰ
ਜੀ ਜੀ।
ਨਗਦ ਕੈਸ਼ ਦਾ,
ਨਗਦ ਕੈਸ਼ ਦਾ ਜੀ। ਠੀਕ ਹੈ ਜੀ।
ਇਹਤੇ ਵੀ ਲੋਨ ਹੋ ਜਾਊਗਾ,
ਇਹਦੇ ਉੱਪਰ ਸਾਰਿਆਂ ਦੇ ਉੱਪਰ ਲੋਨ ਹੋ ਜਾਊਗਾ ਹਨਾ?
ਸਾਰਿਆਂ ਤੇ ਲੋਨ ਹੋ ਜਾਊਗਾ ਨਵੇਂ ਨਵੇਂ ਤੇ,
ਜੀ ਜੀ ਜੀ। ਠੀਕ ਹੈ ਜੀ। ਤੇ ਬਾਪੂ ਜੀ, ਕੋਈ ਕਾਗਜ਼ ਪੱਤਰਾਂ ਦੇ ਵਿੱਚ ਤਾਂ ਨਹੀਂ ਕੋਈ ਦਿੱਕਤ ਹੈਗੀ?
ਸਾਰੇ ਓਰੀਜਨਲ ਕਾਗਜ਼, ਕੋਈ ਸਾਰਾ ਓਰੀਜਨਲ ਕਾਗਜ਼, ਓਰੀਜਨਲ, ਸਾਰਾ ਓਰੀਜਨਲ ਕਾਗਜ਼, ਸਾਰੀ ਜ਼ਿੰਮੇਵਾਰੀ ਆਪਣੀ ਹੈ।
ਕੋਈ ਕਾਗਜ਼ ਪੱਤਰਾਂ ਦੇ ਵਿੱਚ ਕੋਈ ਪ੍ਰੋਬਲਮ? ਠੀਕ ਹੈ ਜੀ। ਜੀ ਜੀ ਜੀ
ਇੱਕ RJ 31 ਇਧਰ ਖੜਾਈ,
ਜੀ ਜੀ। ਲੈ ਵੀ ਬਾਈ ਯਾਰ ਕਹਿੰਦਾ ਸੇਲ ਪਰਚੇਜ ਦਾ ਕੰਮ ਆ ਦਰਸ਼ਕੋ, ਚੰਗੀ ਤਰ੍ਹਾਂ ਤਸੱਲੀ ਕਰਕੇ ਆਪਦੀ ਚਲਾ ਕੇ ਟਰੈਕਟਰਾਂ ਨੂੰ।
13 ਮਾਡਲ ਟਰੈਕਟਰ,
ਜੀ।
395, 5000 5000 ਮਾਨਤਾਨ ਕਰ ਦਾਂਗੇ।
395 ਜੀ। ਕਿੰਨਾ ਮਾਨਤਾਨ ਜੀ? 5000 ਰੁਪਏ ਦੇ ਵਿੱਚੋਂ ਮਾਨਤਾਨ ਕਰ ਦੇਣਗੇ।
ਮੰਗ ਟਰੈਕਟਰ ਦੇਖੋ ਜੀ, ਰਾਜ ਨਟ ਨਟ ਓਰੀਜਨਲ ਹੈ ਟਰੈਕਟਰ ਦਾ, ਇਹਦਾ ਪਹਿਲੇ ਹੱਥ ਹੀ ਚੱਲਿਆ ਟਰੈਕਟਰ।
ਜੀ ਜੀ ਜੀ। ਫਸਟ ਓਨਰ ਹੈ ਜੀ।
ਹਾਂ, ਕਿਸੇ ਤੂੜੀ ਤਾੜੀ ਵਾਲੀ ਤੇ ਨਹੀਂ ਚੱਲਿਆ, ਨਾ ਤੂੜੀ ਵਾਲੀ ਤੇ ਨਾ ਦੂਜੀ ਕੰਬਾਈਨ ਤੇ, ਕਿਸੇ ਤੇ ਨਹੀਂ ਚੱਲਿਆ, ਬਾਹੀ ਤੇ ਚੱਲਿਆ ਟਰੈਕਟਰ।
ਜੀ ਜੀ। ਵਾਹੀ ਦੇ ਚੱਲੇ।
ਹਾਂ, ਮਗਰੋਂ ਦੇਖ ਕੇ ਆਓ ਜੀ,
ਲੈ ਵੀ ਚੰਗੀ ਤਰ੍ਹਾਂ ਤੁਹਾਨੂੰ ਬਰੀਕੀ ਨਾਲ ਦਿਖਾ ਦਿੰਨੇ ਆ, ਬਿਲਕੁਲ ਚੰਗੀ ਹਾਲਤ ਦੇ ਵਿੱਚ ਪਿਆ ਹੋਇਆ ਟਰੈਕਟਰ ਹੈ ਜੀ। ਲਓ ਜੀ।
ਮਗਰ ਦੇਖ ਕੇ ਆਓ।
ਜੀ ਜੀ।
ਬਾਪੂ ਜੀ, ਕੋਈ ਕਿਤੇ ਕਲਮ ਵਗੈਰਾ ਲੱਗੀ ਹੋਵੇ?
ਨਾ ਜੀ ਨਾ ਜੀ, ਕਿਤੇ ਕਲਮ ਨਹੀਂ ਲੱਗੀ, ਟਰੈਕਟਰ ਸਾਰਾ ਓਰੀਜਨਲ ਹੈ।
ਕਿਤੇ ਕੋਈ ਕਮੀ ਪੇਸ਼ੀ ਹੁੰਦੀ ਹੈ, ਪੱਕਾ ਦੱਸਿਆ ਕਰੋ ਬਾਪੂ ਜੀ, ਉਹਦੇ ਨਾਲ ਕੀ ਆ ਵੀ ਦਰਸ਼ਕਾਂ ਦੇ ਵਿੱਚ ਵਿਸ਼ਵਾਸ ਬਣਦਾ ਉਸ ਚੀਜ਼ ਦਾ, ਹਨਾ?
ਨਾ, ਓਰੀਜਨਲ ਹੈ ਜੀ, ਓਰੀਜਨਲ। ਨਾ ਨਾ, ਕਿਤੇ ਕਲਮ ਨਹੀਂ ਲੱਗੀ, ਸਾਰਾ ਟਰੈਕਟਰ ਓਰੀਜਨਲ ਹੈ ਟੂ ਜ਼ੈਡ।
ਜੀ ਜੀ। ਲੈ ਵੀ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ
ਆਹ ਰਿੰਬਾਂ ਦੇ ਦੇਖੋ ਜੀ, ਨਾਲ ਦੇ ਨਟ ਨਾਲ ਦੇ, ਏਜੰਸੀ ਵਾਲੇ ਨਟ ਨਾਲ ਦੇ।
ਜੀ। ਜੀ। ਲੈ ਵੀ ਮਰਗਾੜ ਵਗੈਰਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਚੰਗੀ ਹਾਲਤ ਦੇ ਵਿੱਚ ਪਏ ਹੋਏ ਆ। ਵਿੱਚੋਂ ਵੀ ਦਿਖਾਤਾ, ਆਹ ਜਗ੍ਹਾ ਤੋਂ ਵੀ ਤੁਸੀਂ ਦੇਖ ਸਕਦੇ ਹੋ, ਚੌਂਕੀ ਜਾਂਦਾ ਬਿਲਕੁਲ ਟਰੈਕਟਰ।
ਇੱਧਰ ਦੇਖ, ਇੰਜਣ ਦੇਖੋ ਜੀ ਇਹਦਾ ਕਿੱਡਾ ਸੋਹਣਾ ਪਿਆ ਨਾਲ ਦਾ।
ਜੀ। ਜੀ। ਬਾਪੂ ਜੀ, ਟਾਇਰ ਕਿੰਨੇ ਪੈਸੇ ਪਏ ਆ ਜੀ?
ਟਾਇਰ ਇਹਦੇ ਹੋਣਗੇ ਜੀ 70 ਪੈਸੇ।
70 ਪੈਸੇ ਟਾਇਰ ਹੈ ਨਾ ਜੀ? ਜੀ।
70 ਪੈਸੇ ਟਾਇਰ ਹੈ, ਟਰੈਕਟਰ ਓਰੀਜਨਲ ਟਰੈਕਟਰ ਹੈ, ਇੱਕ ਹੱਥ ਚੱਲਿਆ, ਪਹਿਲੇ ਹੁਣ ਟਰੈਕਟਰ ਹੈ,
ਜੀ। ਜੀ ਜੀ।
ਟਰੈਕਟਰ ਦੀ ਕੋਈ ਦਸ਼ਾ ਨਹੀਂ ਜੀ।
ਲਓ ਵੀ ਬਾਪੂ ਜੀ, ਹੁਣ ਆਪਣਾ ਜਿਹੜਾ ਦਰਸ਼ਕਾਂ ਨੂੰ, ਅੱਛਾ ਹੁਣ ਲਓ ਜੀ ਬਾਪੂ ਜੀ, ਕਿਹੜਾ ਮਾਡਲ ਆ?
ਇੱਕ ਆਸ਼ਾ ਰਹਿ ਗਿਆ ਜੀ, 21 ਮਾਡਲ।
21 ਮਾਡਲ। ਕਿੰਨੀ ਡਿਮਾਂਡ ਆ ਜੀ, ਕਿੰਨਾ ਪੈਸਾ ਮੰਗਦੇ ਹੋ ਜੀ?
ਇਹ ਮਤਲਬ ਇਹਦੇ ਚੋਂ ਜੀ 5000 ਰੁਪਇਆ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ।
ਪੰਜ,
350 ਦੇ ਵਿੱਚੋਂ 350, 350 ਦੇ ਵਿੱਚੋਂ 5000 ਰੁਪਇਆ ਮਾਨਤਾਨ ਜੀ, ਤੇ 345 ਦਾ ਜੀ।
ਹਾਂ ਹਾਂ, 45 ਦਾ ਹੋ ਜੂ, 345।
ਠੀਕ ਹੈ ਜੀ। ਲੈ ਵੀ ਦਰਸ਼ਕੋ, ਹਾਲਤ ਤੁਹਾਨੂੰ ਦਿਖਾ ਦਿੰਦਾ
ਇਹ ਓਰੀਜਨਲ ਟਰੈਕਟਰ ਆ ਸਾਰਾ, ਤੇ ਨਾਲ ਦਾ ਟਰੈਕਟਰ ਦਾ ਡਿੱਕ ਡੁੱਕ ਲੱਗਿਆ ਸਾਰਾ ਟਰੈਕਟਰ ਦੇ।
ਜੀ। ਜੀ।
ਨਹੀਂ ਅਗਲਾ ਡਿੱਕ ਤੇ 10,000 ਰੁਪਇਆ ਲਾਉਣਾ ਪੈਂਦਾ ਹੈ।
ਹਾਂਜੀ।
ਡਿੱਕ ਵੀ ਲੱਗਿਆ ਟਰੈਕਟਰ ਦੇ, ਡਿੱਕ ਲੱਗਿਆ।
ਜੀ ਜੀ। ਲੈ ਵੀ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਦੇ ਆ ਜੀ।
ਸਟਿੱਕਰ ਨਾਲ ਦੇ ਨਾਲ ਦੇਖੋ, ਨਾਲ ਦੇ ਸਟਿੱਕਰ ਆ ਦੇਖੋ, ਆ ਵੀ ਸਾਰੇ ਸਟਿੱਕਰ ਨਾਲ ਦੇ ਨੇ।
ਤੇ ਬਾਪੂ ਜੀ, ਕਿਹੜੇ ਨਾਂ ਜੀ ਇਹ?
ਇਹ ਪਹਿਲੇ ਨਾਂ ਹੈ ਜੀ।
ਪਹਿਲੇ ਨਾਂ ਜੀ। ਠੀਕ ਹੈ ਜੀ। ਲੈ ਵੀ ਦਰਸ਼ਕੋ, ਹੁਣ ਤੁਹਾਨੂੰ ਬੈਕ ਸਾਈਡ ਤੋਂ ਵੀ ਆਪਾਂ ਦਿਖਾ ਦਿੰਨੇ ਆ। ਲਓ ਜੀ,
ਸਾਰਾ ਕੁਛ ਓਰੀਜਨਲ, ਡੰਡਾ ਡੁੰਡਾ ਨਾਲ, ਕਿੱਲੀਆਂ ਨਾਲ ਦੀਆਂ ਓਰੀਜਨਲ, ਡੰਡਾ ਨਾਲ ਓਰੀਜਨਲ, ਮਗਰਾੜਾ ਮਰੂੜਾਂ ਤੋਂ ਕਿਤੇ ਰੰਗ ਨਹੀਂ ਰਿਹਾ, ਬੱਤੀਆਂ ਲਾਈਟਾਂ ਸਾਰੀਆਂ ਨਾਲ ਦੀਆਂ ਓਰੀਜਨਲ।
ਠੀਕ ਹੈ ਜੀ। ਜੀ ਜੀ। ਜੀ ਜੀ।
ਟਰੈਕਟਰ ਬਹੁਤ ਘੱਟ ਚੱਲਿਆ ਜੀ।
ਜੀ।
ਪੈਰ ਦਾ ਨਾਲ ਸ਼ੌਂਕ ਨਾਲ ਲਵਾਏ ਹੋਏ ਨੇ।
ਠੀਕ ਹੈ ਜੀ।
ਡਿਸਟ੍ਰੀਬਿਊਟਰ ਵੀ ਲੱਗਿਆ ਜੀ, ਡਿਸਟ੍ਰੀਬਿਊਟਰ ਤੇ ਪੈਸੇ ਬਹੁਤ ਲੱਗੇ ਜਾਂਦੇ ਨੇ।
ਜੀ। ਜੀ ਜੀ।
ਇਹਦੇ ਨਾਲ ਫਿਰ ਤੇਲ ਦਾ ਕਨੈਕਸ਼ਨ ਨਹੀਂ ਨਾ ਅੱਡ ਲੱਗਿਆ, ਲਿਓ ਟਰਾਲੀ ਚੱਕਣ ਖਾਤਰ ਡਿਸਟ੍ਰੀਬਿਊਟਰ ਲੱਗਿਆ ਇਹਦੇ, ਉਹ ਦੇਖੋ ਉਹ ਸੇ ਲੱਗਿਆ ਹੋਇਆ
ਹਾਂਜੀ ਹਾਂਜੀ। ਜੀ ਜੀ। ਜੀ। ਜੀ।
ਡਿਸਟ੍ਰੀਬਿਊਟਰ ਲੱਗਿਆ।
ਜੀ। ਲੈ ਵੀ ਦਰਸ਼ਕੋ, ਚੰਗੀ ਤਰ੍ਹਾਂ ਤੁਹਾਨੂੰ ਬਰੀਕੀ ਨਾਲ ਸਾਰੇ ਟਰੈਕਟਰ ਆਪਾਂ ਚੰਗੀ ਤਰ੍ਹਾਂ ਬਰੀਕੀ ਨਾਲ ਦਿਖਾਤੇ ਆ। ਤੇ ਤੁਸੀਂ ਬਾਪੂ ਜੀ ਦਾ ਹੁਣ ਮੈਂ ਨੰਬਰ ਤੁਹਾਨੂੰ ਸ਼ੇਅਰ ਕਰ ਦੂੰਗਾ, ਤੁਸੀਂ ਜਿਹੜੇ ਵੀ ਭੈਣ ਨੇ ਭਰਾ ਨੇ ਲੈਣਾ ਹੋਇਆ।
5000 ਰੁਪਇਆ ਲੈਸ ਕਰ ਦਾਂਗੇ ਇਹ ਚੋਂ, 45 ਦਾ ਦੇ ਦਾਂਗੇ।
ਜੀ ਜੀ। ਜੀ ਜੀ। ਲੈ ਵੀ ਬਾਪੂ ਜੀ, ਹੁਣ ਤੁਸੀਂ ਆਪਦਾ ਜਿਹੜਾ ਨੰਬਰ ਹੈ ਨਾ, ਉਹ ਦਰਸ਼ਕਾਂ ਨੂੰ ਬੋਲ ਦਿਓ
ਲਿਖ ਲਓ। ਪਿੰਡ ਮੇਰਾ ਕਮਾਲੂ ਹੈ ਜੀ, ਰਾਮਾ ਮੰਡੀ ਦੇ ਕੋਲੇ ਹੈ।
ਜੀ।
75891 69246 ਮੇਰਾ ਨੰਬਰ ਹੈ, 75891 69246।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਨੇ ਲੈਣਾ ਬਾਈ ਉਹੀ ਕਾਲ ਕਰਿਓ, ਐਵੇਂ ਵਾਧੂ ਬੇਫਾਲਤੂ ਨਾ ਪੁੱਛਾ ਮਰੋੜਿਓ।
ਹਾਂਜੀ ਹਾਂਜੀ।
ਹਾਂ, ਜਿਹੜੇ ਨੇ ਲੈਣਾ ਟਰੈਕਟਰ ਉਹੀ ਗੱਲ ਕਰੋ ਮੇਰੇ ਨਾਲ।
ਠੀਕ ਹੈ ਜੀ। ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜੀ ਟਰੈਕਟਰਾਂ ਬਾਰੇ ਬਰੀਕੀ ਨਾਲ ਜਾਣਕਾਰੀ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਠੀਕ ਹੈ ਜੀ।